ਯਾਤਰਾ ਦੇ ਵਿੱਚ ਪਸ਼ੂਆਂ ਦੀ ਖਾਕ ਸੀ।
ਅੱਛਾ।
ਬੰਦੇ ਨੇ ਵਿੱਚੋਂ ਹਿੱਸਾ ਵੰਡਾ ਲਿਆ।
ਅੱਛਾ।
ਇਹਦੇ 'ਚ ਨੂਣ ਮਿਰਚ ਪਾ ਕੇ ਬੰਦੇ ਦੀ ਰੈਸਪੀ ਬਣ ਗਈ।
ਠੀਕ ਆ। ਕਹਿੰਦੇ ਬਈ ਜਦੋਂ ਸਾਗ ਜ਼ਿਆਦਾ ਆਂਦਾ, ਪਸ਼ੂ ਜੇ ਵੀ ਨੱਕ ਜਾਂ ਮਰਨ ਲੱਗ ਜਾਂਦੇ ਆ।
ਪਰ ਬੰਦੇ ਨਹੀਂ ਨੱਕ ਮਾਰਦੇ, ਜਿਵੇਂ ਜਿਵੇਂ ਵਿਆਹ ਹੁੰਦਾ, ਮਤਲਬ ਉਵੇਂ ਉਵੇਂ ਦਾ ਟੇਸਟ ਵਧਣਾ।
ਹਾਂ, ਨਹੀਂ, ਉਹ ਉਹ ਕੀ ਚੱਕਰ ਆ ਫਿਰ, ਕੀ ਪਾਉਂਦੇ ਇਹੋ ਜਿਹਾ ਬੰਦਾ ਇਹਦੇ ਚ ਬਈ? ਪਸ਼ੂ ਵੀ ਤਾਂ ਉਹੀ ਖਾਂਦੇ ਆ।
ਵੇਖੋ ਜੀ, ਅੱਧੀਆਂ ਤਾਂ ਅਨਮੋਲ ਚੀਜ਼ਾਂ ਹੀ ਪੈ ਜਾਂਦੀਆਂ ਆਯੁਰਵੈਦਿਕ।
ਹਾਏ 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 ਹਾਏ।
ਲਸਣ, ਅਦਰਕ, ਅਸ਼ਵਗੰਧਾ।
ਅੱਛਾ। ਅੱਛਾ। ਬੱਲੇ ਬੱਲੇ ਬੱਲੇ।
ਕਿੰਨਾ ਮਰਜ਼ੀ, ਮਤਲਬ ਆਪਦੇ ਤੇ ਡਿਪੈਂਡ ਆ, ਜੋ ਮਰਜ਼ੀ ਪਾ ਲਓ।
ਜੋ ਮਰਜ਼ੀ ਪਾ ਲਓ, ਮਤਲਬ ਇਹ ਜਵਾਬ ਨਹੀਂ ਦਿੰਦਾ ਵੀ ਕੁਛ ਮਰਜ਼ੀ ਪਾਈ ਚੱਲੋ। ਠੀਕ ਹੈ, ਠੀਕ।
ਜੋ ਮਰਜ਼ੀ ਪਾ ਲਓ।
ਜੋ ਮਰਜ਼ੀ ਪਾ ਲਓ।
ਇੱਕ ਪੰਜਾਬ ਦਾ ਸਾਗ ਆ, ਦੇਸ਼ਾਂ ਵਿਦੇਸ਼ਾਂ ਚੋਂ ਵੀ ਮਿਲ ਜਾਂਦਾ।
ਉੱਥੇ ਵੀ ਕਹਿੰਦੇ ਮਿਲਦਾ ਬਾਈ ਇਹ?
ਹਾਂਜੀ, ਉੱਥੇ ਵੀ ਮਿਲ ਜਾਂਦਾ, ਪਰ ਪੰਜਾਬ ਨਾਲ ਦਾ ਨਹੀਂ।
ਕਹਿੰਦੇ ਬਈ ਮੇਰਾ ਵੀ ਇੱਕ ਸੱਜਣ ਬਾਹਰੋਂ ਆਇਆ ਸੀ, ਕਹਿੰਦਾ ਬਈ ਉੱਥੇ ਇਹ ਟੁਕੜਿਆਂ 'ਚ ਮਿਲਦਾ।
ਹਾਂ ਹਾਂ ਮਿਲਦਾ।
ਕਹਿੰਦੇ ਫਰਿੱਜ 'ਚ ਲਾ ਦਈਦਾ, ਕਹਿੰਦੇ ਫਿਰ ਜਦੋਂ ਲਾਓ ਉਦੋਂ ਕੱਟ ਲਈਦਾ, ਉਹਨਾਂ ਕਰ ਦੇ ਨਾਲ ਫਿਰ ਬਣਾ ਲਈਦਾ।
ਉਹ ਮੈਂ ਕਹੀ ਤਾਂ ਨਾ, ਪਰ ਪੰਜਾਬ ਦੇ ਵਿੱਚ ਪੰਜਾਬ ਨਾਲ ਦਾ ਨਹੀਂ ਮਿਲਣਾ, ਕਿਉਂਕਿ ਪੰਜਾਬ ਦੇ ਵਿੱਚ ਵੇਖੋ ਆਪਾਂ ਤਾਜ਼ਾ ਤੋੜਿਆ, ਤਾਜ਼ਾ ਹੀ ਬਣਾਉਣਾ, ਤਾਜ਼ਾ ਹੀ ਖਾਣਾ।
ਹਾਂ, ਹਾਂ, ਤੇ ਵਿਆਹ ਕਰਕੇ ਖਾਣਾ।
ਹਾਂ, ਵਿਆਹ ਕਰਕੇ ਖਾਣਾ।
ਇੱਕ ਇੱਕ ਚੱਕਰ ਕੀ ਆ ਵੀ ਜਿਵੇਂ ਜਿਵੇਂ ਵਿਆਹ ਕਹਿੰਦੇ ਹੋਈ ਜਾਂਦਾ, ਉਵੇਂ ਹੀ ਸਾਗ ਕਹਿੰਦੇ ਕਹਿੰਦੇ ਪ੍ਰਾਹੁਣੇ ਵੀ ਇਸੇ ਕਾਰਨ ਹੀ ਭਜਦੇ ਵੀ ਸਾਗ ਹੀ ਖਵਾਈ ਜਾਂਦੇ ਆ।
ਆਟੋਮੈਟਿਕ ਕੁਦਰਤੀ ਆ। ਹਾਂ, ਪ੍ਰਾਹੁਣਿਆਂ ਨੇ ਭੱਜਣਾ ਹੀ ਜਦੋਂ ਧੁੰਨੀ ਹਰੀ ਹੋ ਗਈ।
ਓਏ ਇਹ ਵੀ ਗੱਲ ਠੀਕ ਆ, ਠੀਕ ਆ, ਠੀਕ ਆ। ਤੇ ਹੋਰ ਫਿਰ ਤੁਸੀਂ ਸਾਗ ਤੋਂ ਇਲਾਵਾ ਕੀ ਕੀ ਇਹਦੇ ਵਿੱਚ ਬਾਥੂ ਬੂਥੂ ਵੀ ਕਹਿੰਦੇ ਬੜਾ ਕੁਝ ਪੈ ਜਾਂਦਾ ਬਾਈ।
ਮੰਨ ਲਓ ਰੈਸਪੀ ਬਣਾਉਣ ਲਈ ਪੂਰੇ ਬਾਥੂ, ਪਾਲਕ, ਮੇਥੇ, ਧਨੀਆ, ਤੇ ਅਦਰਕ, ਲਸਣ, ਪਿਆਜ਼।
ਹੂੰ, ਹਾਂ, ਠੀਕ ਆ, ਧਨੀਆ, ਅਦਰਕ, ਲਸਣ, ਵੀ ਮੈਨੂੰ ਲੱਗਦਾ ਅੱਧੀਆਂ ਸਬਜ਼ੀਆਂ ਖਾ ਜਾਂਦਾ ਇਹ ਮਤਲਬ।
ਹਾਂ, ਅੱਧੀਆਂ ਖਾ ਜਾਂਦਾ ਜੀ।
ਤੇ ਫਿਰ ਇਹਨੇ ਤਾਂ ਬਈ ਸਵਾਦ ਤਾਂ ਬਣਨਾ ਹੀ, ਇਹ ਤਾਂ ਗੱਲ ਹੈਗੀ ਆ ਵੀ ਕਿੱਥੇ ਕੱਲੇ ਕੱਲੇ ਸਬਜ਼ੀ ਬਣਨੀ।
ਇਹਦੇ ਵਿੱਚੋਂ ਵੇਖੋ ਅੱਠ ਦਸ ਚੀਜ਼ਾਂ ਤਾਂ ਐਸੀਆਂ ਜਿਹੜੀਆਂ ਪੈਣੀਆਂ ਹੀ ਪੈਣੀਆਂ।
ਬਾਕੀ ਜੋ ਮਰਜ਼ੀ ਪਾਈ ਚਲੋ, ਵੀ ਕੋਈ ਜਵਾਬ ਦਿੰਦਾ ਨਹੀਂ ਇਹ।
ਆਪਦੇ ਤੇ ਡਿਪੈਂਡ ਹੈ। ਇਹ ਪੰਜਾਬ ਦੀ ਮੰਨੀ ਪ੍ਰਵੰਨੀ ਤੇ ਮੁੱਢਲੀ ਰੈਸਪੀ ਆ।
ਫੇਰ ਠੀਕ ਆ। ਜਾਣੀ ਕਿ ਠੰਡ ਦੇ ਵਿੱਚ ਇਹ ਘਰੋਂ ਜਾਂਦਾ ਨਹੀਂਗਾ।
ਜਾਂਦਾ ਨਹੀਂ, ਜਾਂਦਾ ਜੀ।
ਤੇ ਧੁੰਨੀਆਂ ਹਰੀਆਂ ਕਰਕੇ ਹੀ ਜਾਂਦਾ ਫਿਰ।
ਜਾਂਦਾ ਜੀ।
ਜਾਂਦਾ ਤਾਂ ਧੁੰਨੀਆਂ ਹਰੀਆਂ ਕਰਕੇ ਜਾਂਦਾ, ਨਹੀਂ ਜਾਂਦਾ ਨਹੀਂ।
ਜਾਂਦਾ।
ਤੇ ਵੀ ਸਾਰੇ ਹੀ ਖਾਂਦੇ ਹੋਣਗੇ ਪੰਜਾਬੀ, ਕੋਈ ਐਸਾ ਘਰ ਵੱਜਦਾ ਉਹ ਮੇਰੇ ਹਿਸਾਬ ਨਾਲ ਤਾਂ ਨਹੀਂ ਵੱਜਦਾ ਹੋਣਾ ਬਾਈ ਕੋਈ।
ਮੇਰੇ ਹਿਸਾਬ ਨਾਲ ਤਾਂ ਨਹੀਂ ਵੱਜਦਾ। ਖੈਰ ਕੋਈ ਐਸਾ ਪੰਜਾਬ ਉਹ ਪੰਜਾਬੀ ਨਹੀਂ ਮੰਨਿਆ ਜਾਂਦਾ ਜਿਹੜਾ ਸਾਗ ਨਾ ਖਾਵੇ।
ਇੱਕਾ ਦੁੱਕਾ ਹੀ ਹੋਊਗਾ ਕੋਈ ਜਿਹੜਾ ਨਾ ਖਾਂਦਾ ਹੋਵੇ, ਨਹੀਂ ਤਾਂ ਵੀ ਸਾਗ ਕਹਿੰਦੇ ਵੀ ਬਹੁਤ ਪਸੰਦ ਆ ਕਹਿੰਦੇ ਸਾਰਿਆਂ ਨੂੰ ਹੀ।
ਤਕਰੀਬਨ ਲਹਿੰਦੇ ਪੰਜਾਬ ਦੇ।
ਤੇ ਫਿਰ ਬਾਈ ਕਹਿੰਦੇ ਇੱਕ ਵਾਰੀ ਜਦੋਂ ਘਰ ਚ ਬਣ ਜੇ, ਕਹਿੰਦੇ ਆਂਢੀ ਗੁਆਂਢੀ ਵੀ ਭੱਜੇ ਆਉਂਦੇ ਸਮੈਲ ਨਾਲ।
ਇਹ ਤਾਂ ਗੱਲ ਹੈ ਇਹਦੀ।
ਤੁਹਾਡੇ ਵੀ ਕਦੇ ਕਦੇ ਤੁਹਾਡੇ ਨਾਲ ਹੋਇਆ ਕਦੇ?
ਇਹ ਤਾਂ ਅਨੇਕਾਂ ਵਾਰੀ, ਇਹ ਜਿ- ਜਿੱਥੇ ਮਰਜ਼ੀ ਬਣਾ ਲਓ ਜੀ।
ਨਹੀਂ, ਆਪਾਂ ਵੀ ਕਰਦੇ ਆ ਫਿਰ ਜਦੋਂ ਗੁਆਂਢੀਆਂ ਦੇ ਬਣਦੇ ਮਾਰ ਕੇ ਛਾਲਾਂ ਉੱਤੋਂ ਦੀ।
ਚਾਹੀਦਾ ਜੀ।
ਫੇਰ ਠੀਕ ਆ ਬਈ, ਠੀਕ ਆ। ਇਹ ਤਾਂ ਬਹੁਤ ਚੰਗੀ ਚੀਜ਼ ਆ ਯਾਰ, ਨਾਲੇ ਪਸ਼ੂ ਖਾਂਦੇ ਨਾਲੇ ਬੰਦੇ ਖਾਈ ਜਾਂਦੇ ਆ।
ਤੇ ਨਾਲੇ ਇਹਦੇ ਵਿੱਚ ਕੋਈ ਸਾਈਡ ਇਫੈਕਟ ਨਹੀਂ।
ਤੇ ਜੇ ਬਾਈ ਆਪਾਂ ਸਬਜ਼ੀਆਂ ਅੱਡ ਅੱਡ ਹੀ ਬਣਾ ਲਈਏ ਤੇ ਸਾਗ ਬਣਾਈਏ ਨਾ, ਫਿਰ ਸਵਾਦ ਨਹੀਂ ਆਉਂਦਾ?
ਨਾ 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 ਨਾ, ਜਿਹੜਾ ਇਹਦਾ ਸਵਾਦ ਆ ਉਹ ਮਤਲਬ ਉਹਨਾਂ ਸਬਜ਼ੀਆਂ ਦੇ ਵਿੱਚ ਹੈ ਨਹੀਂ।
ਅੱਛਾ ਬਾਈ, ਠੀਕ ਆ ਬਾਈ, ਠੀਕ ਆ।
ਹੋਰ ਫਿਰ ਤੁਸੀਂ ਕੀ ਕਹਿਣਾ ਚਾਹੋਗੇ? ਆ ਹੁਣ ਤੁਸੀਂ ਖੇਤ 'ਚ ਫਿਰਦੇ ਆ, ਸਾਰੀਆਂ ਸਬਜ਼ੀਆਂ ਬਾਈ ਤੁਸੀਂ ਲਾਈਆਂ ਵਾ?
ਹਾਂਜੀ ਹਾਂਜੀ, ਇਹ ਗਿੱਲ ਫਾਰਮ ਤੇ ਫਿਰ ਰਹੇ ਹਾਂ ਜੀ।
ਇਹ ਸਾਰੀਆਂ ਫਿਰ ਤੁਸੀਂ ਲਾਉਂਦੇ ਆ?
ਹਾਂਜੀ ਹਾਂਜੀ।
ਘਰ ਵਾਸਤੇ?
ਘਰ ਵਾਸਤੇ।
ਇਹ ਘਰ ਦੀ ਬਗੀਚੀ ਲਈ ਵੀ ਮਿੱਤਰੋ ਤਿਆਰ ਕਰਦੇ ਆ ਸਬਜ਼ੀਆਂ ਆਪਦੇ ਵਾਸਤੇ।
ਹਾਂਜੀ, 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 ਇਹ ਗਿੱਲ ਫਾਰਮ ਤੇ ਖੜੇ ਆ ਅਸੀਂ।
ਠੀਕ ਆ, ਠੀਕ ਆ। ਮੈਂ ਦੇਖਿਆ ਬਾਈ ਤੁਸੀਂ ਆਲੂ ਵੀ ਲਾਈ ਬੈਠੇ ਆ ਯਾਰ, ਇੱਕ ਦੋ ਵਟਾਂ ਹੀ ਆਪਦੇ ਵਾਸਤੇ।
ਹਾਂਜੀ ਹਾਂਜੀ, ਇਹ ਇਹ ਜਾਣੀ ਕਿ ਮਤਲਬ ਰੇਹ ਸਪਰੇਅ ਤੋਂ ਬਿਨਾ।
ਵੀ ਮਤਲਬ ਤੁਸੀਂ ਬਾਹਰ ਨਹੀਂ ਜਾਣਾ ਚਾਹੁੰਦੇ ਵੀ ਖੇਤੋਂ ਬਾਹਰ ਨਾ ਜਾਈਏ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਇੱਕ ਮੈਂ ਉਹ ਯਾਰ ਉਹ ਉਹ ਵੱਡੇ ਵੱਡੇ ਬੂਟੇ ਜੇ ਦੇਖੇ ਸੀ, ਉਹ ਕੀ ਚੀਜ਼ ਆ ਯਾਰ?
ਉਹ ਵੀ ਮਤਲਬ ਵੈਂਗਣੀ।
ਅੱਛਾ, ਬੈਂਗਣੀ ਦੇ ਬੂਟੇ ਇਹ?
ਚੌਲੇ। ਹਾਂਜੀ ਹਾਂਜੀ, ਵੈਂਗਣੀ, ਚੌਲੇ, ਆਪਦੀ ਮਤਲਬ ਘਰੇਲੂ ਸਬਜ਼ੀ ਆ ਬਿਨਾਂ ਰੇਹ ਸਪਰੇਅ ਤੋਂ।
ਠੀਕ ਆ, ਠੀਕ ਆ। ਮਤਲਬ ਮੇਰੇ ਹਿਸਾਬ ਨਾਲ ਵੀ ਤੁਹਾਡੇ ਕੋਲ ਤਾਂ ਸਾਰੀਆਂ ਆਈਟਮਾਂ ਹੋਣਗੀਆਂ।
ਆ ਤਕਰੀਬਨ ਹੈ ਜੀ।
ਤੇ ਆਹ ਪਿੱਛੇ ਤੁਸੀਂ ਫੇਰ ਸਰੋਂ ਦਾ ਤਿਆਰ ਕਰ ਲਿਆ ਸਾਗ, ਵੀ ਇਧਰੋਂ ਇਧਰੋਂ ਮੁੱਕੇ ਨਾ ਤੇ ਇਧਰੋਂ ਫੇਰ ਖਾ ਲਈਏ।
ਹਾਂਜੀ ਹਾਂਜੀ, ਬਾਅਦ ਤਿਆਰ ਹੋ ਜੀ।
ਠੀਕ ਆ ਬਾਈ, ਠੀਕ ਆ। ਤੇ ਹੋਰ ਫਿਰ ਕੋਈ ਗੱਲਬਾਤ ਸੁਣਾਓ।
ਬਸ ਇਹੋ ਹੀ ਆ ਕਿ ਬਸ ਖੇਤੀ ਨਾਲ ਜੁੜੇ ਆ, ਨਾਨਕ ਦਾ ਨਾਮ ਲੈ ਕੇ, ਬਸ ਧੰਨ ਧੰਨ ਸਤਿਗੁਰੂ ਕਹਿ ਕੇ ਤੁਰੇ ਫਿਰਦੇ, ਧੰਨ ਬਾਬਾ ਨਾਨਕ।
ਹੂੰ ਠੀਕ ਆ ਬਾਈ, ਠੀਕ ਆ।
ਜਿਨ੍ਹਾਂ ਨੇ ਤੇ ਅਹ, ਹਲ ਧਰਤੀ ਤੇ ਵਾਹਿਆ ਤੇ ਆ ਸਾਨੂੰ ਰੁਜ਼ਗਾਰ ਦੇ ਕੇ।
ਲੈ ਬਈ ਹੁਣ ਇਹ ਬਾਈ ਕਹਿੰਦਾ ਸਾਗ ਖਾਓ ਤੇ ਖੁਸ਼ ਹੋ ਜਾਓ। ਤੇ ਹੁਣ ਕੀ ਕਰੀਏ ਹੁਣ ਦੱਸੋ ਯਾਰ, ਇੱਥੇ ਲੈ ਸਾਰਾ ਕੁਝ ਹੀ ਲਾਈ ਬੈਠਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਘਰ ਤੇ ਕੀ ਪੱਟ ਕੇ ਲੈ ਕੇ ਜਾਵਾਂ ਤੇ ਕੀ ਨਾ ਲੈ ਕੇ ਜਾਵਾਂ ਯਾਰ।